ਉਹ ਆਪਣਾ ਬੰਦਾ ਲੇਬਰ ਆ।
ਇੱਥੇ ਹੋ ਗਿਆ, ਏ ਬਲਾਕ ਤੇ ਜਾਓ ਪਹਿਲੇ।
ਜਾਓ ਪਹਿਲੇ।
ਪਹਿਲੇ ਏ ਬਲਾਕ ਤੇ ਕੰਮ
ਲੀਡਰ ਬੈਠੇ ਸਾਰੇ ਜਣੇ ਪੂਰੇ ਪੂਰੇ ਧੱਕੇ ਕੀਤੇ ਹੋਏ ਨੇ।
ਕੰਮ ਗਲਤ ਹੋਣ ਡਿਆ।
ਯਾਰ, ਪਿੱਛੇ ਰਹੋ, ਪਿੱਛੇ।
ਮੇਰੀ ਗੱਲ ਸੁਣ ਬੇਟਾ, ਕੀ ਨਾਂ ਤੇਰਾ? ਉਹੋ ਹੀ ਬਣੀ ਵਾਲੀਆ। ਇਹਨਾਂ ਨੂੰ ਕਹਿ ਤੋੜੋ, ਤੋੜੋ ਮੁੜ ਕੇ। ਨਹੀਂ ਨਹੀਂ, ਇਹ ਕੋਈ ਗੱਲ ਹੈ ਯਾਰ? ਆਪ ਅੰਨੇ ਬੋਲੇ ਹੋਏ ਨੇ ਆ।
ਲੋਕਾਂ ਨੇ ਸੀਵਰ ਤੇ ਪਾਇਆ ਪਾਏ।
ਆਏ ਆਏ ਨਹੀਂ ਉੱਥੇ ਆਏ ਕੀਤਾ। ਉਹ ਸਰ, ਮੇਨ ਹੋਲ ਖੁੱਲੇ, ਬੰਦਾ ਵਿੱਚ ਡਿੱਗ ਪੈਂਦਾ।
ਕਈ ਦਫਾ ਹੋਇਆ।
ਅੱਛਾ, ਫਿਰ ਮੇਨ ਹੋਲ ਰੋਜ਼ ਕੰਪਲੇਂਟਾਂ ਲਗਾਉਂਦੇ ਆ, ਫਿਰ ਪਤਾ ਹੀ ਕਹਿੰਦੇ ਨੇ, ਇਹ ਨਾ ਮੇਰੇ ਐਸਆਈ ਨੂੰ ਕਹਿ ਦਿਓ, ਇਹ ਮੇਰੇ ਜੇਈ ਨੂੰ ਕਹਿ ਦਿਓ, ਇਹ ਫਲਾਣੇ ਨੂੰ ਕਹਿ ਦਿਓ।
ਮੈਂ ਕਿਹਾ ਤੁਸੀਂ ਲੀਡਰਾਂ ਕੋਲ ਜਾਓ ਜਿੱਥੇ ਕੰਮ ਹੁਣ ਨਹੀਂ ਹੁੰਦੇ ਪਏ ਹੈ ਸਰ। ਤੁਸੀਂ ਏ ਬਲਾਕ ਜਾਓ। ਇਹ ਤਾਂ ਤੁਸੀਂ ਲੋਕ ਪਬਲਿਕ ਨੂੰ ਬੇਵਕੂਫ ਬਣਾਉਣ ਡਏ ਹੋ। ਮੈਂ ਕਿਹਾ ਇਹ ਤੁਸੀਂ ਪਬਲਿਕ ਨੂੰ ਬੇਵਕੂਫ ਬਣਾਉਣ ਡਏ ਹੋ। ਪਬਲਿਕ ਦੀ ਸੁਣੀ ਕਿਸੇ ਨੇ? ਮੈਂ ਕਿਹਾ ਸਰ, ਕੀ ਕਰਨ ਡਏ ਹੋ ਤੁਸੀਂ?
ਇਤਰਾਜ਼ ਕੀ ਹੈ ਤੁਹਾਡਾ? ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਇੰਨਾ ਹੀ ਕੰਮ ਗਲਤ ਕੰਮ ਹੋਣ ਡਿਆ, ਗਲਤ ਕੰਮ ਹੋਣ ਡਿਆ ਸਾਰਾ। ਤੁਸੀਂ ਦੁਨੀਆ ਨੂੰ ਪਾਗਲ ਬਣਾਉਣ ਡਏ ਹੋ। ਸਾਰਾ ਕੰਮ ਗਲਤ ਹੋਣ ਡਿਆ ਵਾ। ਇਹ ਗੱਲ ਬੰਦ ਕਰੋ ਇਹਨੂੰ ਕੰਮ ਨੂੰ। ਮੈਂ ਕਿਹਾ ਬੰਦ ਕਰੋ ਇਹਨੂੰ ਕੰਮ ਨੂੰ।
ਭਾਜੀ, ਕੋਰਟ ਦੇ ਆਰਡਰਾਂ ਨੂੰ ਕੋਈ ਵੀ ਜਿਹੜੀ ਜਨਤਾ ਹੈ ਉਹਨੂੰ ਡਿਨਾਈ ਨਹੀਂ ਕਰਦੀ, ਠੀਕ ਹੈ। ਕੋਰਟ ਦੀ ਆਪਾਂ ਸਾਰੇ ਲੋਕ ਬਹੁਤ ਇੱਜ਼ਤ ਕਰਦੇ ਹਾਂ। ਜੋ ਡਿਸੀਜਨ ਹੈ ਆਪਾਂ ਉਹਨੂੰ ਪ੍ਰਵਾਨ ਮੰਨਦੇ, ਲੇਕਿਨ ਕਿਤੇ ਨਾ ਕਿਤੇ ਧੱਕਾ ਹੋ ਰਿਹਾ ਵਾ। ਪ੍ਰਸ਼ਾਸਨ ਸਾਡਾ ਸੁਣਵਾਈ ਨਹੀਂ ਕਰ ਰਿਹਾ। ਐਮਐਲਏ ਨੇ ਸਾਨੂੰ ਸ਼ੈਲਟਰ ਦਿੱਤਾ ਸੀ, ਇੱਥੋਂ ਜੀਵਨ ਜੋਤ ਨੇ ਕਿਹਾ ਸੀ।
ਫਰੰਟ ਹਾਊਸ ਲਾਈਨ ਪੂਰੀ ਦੀ ਪੂਰੀ ਕਵਰ ਕੀਤੀ ਹੋਈ ਹੈ।
ਪਰ ਹੁਣ ਮੁਸ਼ਕਲ ਸਰ, ਜਿਹਨੂੰ ਵੀ ਅਸੀਂ ਪੁੱਛ ਰਹੇ, ਉਹ ਕਹਿੰਦੇ ਕਿ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਕੋਈ ਨੋਟਿਸ।
ਤੁਸੀਂ ਕਮਾਲ ਕਰ ਰਹੇ ਹੋ।
ਭਾਈ ਸਾਹਿਬ ਖੜੇ ਨੇ।
ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਤੁਹਾਨੂੰ 14 ਤਰੀਕ ਤੋਂ ਮੁਨਾਦੀ ਕਰਾ ਰਹੇ ਹਾਂ ਆਰਡਰ ਕੱਲਾ ਕੱਲਾ ਇਹਨਾਂ ਨੂੰ ਕਨਵੇ ਕੀਤਾ ਹੈ।
ਜੀ।
ਆਫਿਸ ਦੇ ਵਿੱਚ ਬੈਠ ਕੇ ਜਿੰਨੇ ਪ੍ਰੈਜ਼ੀਡੈਂਟਸ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਮੀਟਿੰਗਾਂ ਕਰਕੇ ਟਾਈਮ ਮੰਗ ਰਹੇ ਨੇ। ਅੱਜ ਵੀ ਟਾਈਮ ਮੰਗ ਰਹੇ ਨੇ।
ਕੋਈ ਵੀ ਰਿਟਨ ਨੋਟਿਸ ਨਹੀਂ ਆਇਆ ਹੈਗਾ।
ਸਰਦਾਰ ਸਾਹਿਬ, ਤੁਸੀਂ ਮੈਨੂੰ ਦੱਸੋ।
ਜੇ ਕਿਤੇ ਆਇਆ ਹੈਗਾ, ਜੇ ਕਿਤੇ ਆਇਆ ਹੈਗਾ ਤੇ ਸਾਨੂੰ ਸਾਈਨ ਦਿਖਾ ਦਿਓ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ।
ਸਾਨੂੰ ਸਾਈਨ ਦਿਖਾ ਦਿਓ ਜੇ ਰਿਟਨ ਕੋਸੇ।
ਸੀ ਦਾ ਅਟਰੋਸਿਟੀ ਕਿ ਤੁਸੀਂ ਸਾਨੂੰ ਜਦੋਂ ਐਨਕਰੋਚਮੈਂਟ ਕੀਤੀ ਸੀ, ਸਾਨੂੰ ਨੋਟਿਸ ਦੇ ਕੇ ਕੀਤੀ ਸੀ?
This is not
This is green belt, sir.
Sir, ਬੜੇ ਜਣੇ ਇਲਜ਼ਾਮ ਹੈ ਪਰ ਇਹੀ ਹੈ ਕਿ ਨੋਟਿਸ
ਇੱਕ ਮਿੰਟ,
ਕੀ ਰਜਾਮੰਦੀ ਦੇ ਨਾਲ ਉਹ ਕਹਿੰਦੇ ਸਾਰਾ ਕੁਝ
ਇੱਕ ਮਿੰਟ, ਇੱਕ ਮਿੰਟ ਸੁਣੋ। He saying This is ਇੱਕ ਮਿੰਟ ਹੁਣ, ਜਸਟ ਹੋਲਡ ਔਨ।
Green belt. This is not encroachment.
ਇਹ ਕਹਿੰਦੇ ਗ੍ਰੀਨ ਬੈਲਟ ਹੈ, you ਸੀ, ਇਹਦੇ ਵੀਡੀਓਗ੍ਰਾਫੀ ਕਰੋ ਨਾ।
ਕੋਈ ਨਹੀਂ, ਇੱਥੇ ਘਾਹ ਆ ਪਹਿਲਾਂ ਨਹੀਂ ਨਾ ਲਾਓਗੇ।
This is green belt.
You see, this is This is the green belt.
This is green belt.
Camera ਮਾਰੋ ਉਧਰ, ਕੈਮਰਾ ਮਾਰੋ।
ਗ੍ਰੀਨ ਬੈਲਟ ਤੇ ਇਹਨਾਂ ਨੇ ਦੱਸਿਆ ਗ੍ਰੀਨ ਬੈਲਟ ਤੁਸੀਂ ਕਹਿੰਦੇ ਮੇਰੇ, ਪਰ ਇਹ ਦੀਵਾਰਾਂ ਬਣਾਉਣੀਆਂ ਤੁਹਾਨੂੰ ਲੱਗਦਾ ਕਿ ਜਾਇਜ਼?
ਦੀਵਾਰ ਕੋਈ ਨਹੀਂ ਬਣਾਈ ਹੈਗੀ।
ਆ ਦੀਵਾਰ ਕਹਿੰਦੇ ਗ੍ਰਿਲਾਂ।
ਨਾ ਨਾ, this is not a ਦੀਵਾਰ। ਦੇਖੋ, ਦੀਵਾਰ ਕਿੰਨੀ ਉੱਪਰ ਹੈ। ਇੱਥੇ ਥੱਲੇ ਪਾਣੀ ਰੋਕਣ ਵਾਸਤੇ ਬਣਾਇਆ ਹੋਇਆ।
ਕੁੱਤੇ ਅੰਦਰ ਆਂਦੇ ਜੇ, ਗਾਵਾਂ ਅੰਦਰ ਆਂਦੀਆਂ ਜੇ, ਆ ਦੀਵਾਰ।
ਇਹ ਦੀਵਾਰ ਹੈ ਕੋਈ?
ਉਹ ਵੀ ਕੋਰਟ
ਕੋਈ ਦੀਵਾਰ ਨਹੀਂ ਹੈ।
ਘਰ ਬਣਾਏ ਉਦੋਂ ਕੀ ਹੀ ਮਾਹੌਲ ਕਹਿੰਦੇ ਜੀ?
ਆਏ, ਪੈਸੇ ਲੈ ਕੇ ਗਾਂਹ ਗਏ।
ਦੋ ਗੱਲਾਂ ਹੀ।
ਮੈਂ ਸਾਰੇ ਸਸਪੈਂਡ ਹੋਣੇ। ਹਾਂਜੀ।
ਤੁਹਾਨੂੰ ਕੀ ਲੱਗਦਾ ਹੈ, ਜਾਇਜ਼ ਹੈ ਕਿ ਨਜਾਇਜ਼?
ਨਜਾਇਜ਼ ਹੈ।
ਆ ਨਜਾਇਜ਼ ਕਬਜ਼ਾ
ਲੋਕਾਂ ਦੇ ਅਤਿਆਚਾਰ ਜੇ।
ਜਿਨ੍ਹਾਂ ਨੇ
ਨਹੀਂ, ਜਿਹੜਾ ਕਬਜ਼ਾ ਕੀਤਾ।
ਤਾਈਓ ਇਹਨਾਂ ਦੇ ਰੋਜ਼ ਹੀ ਬੰਦੇ ਫੜੇ ਜਾਂਦੇ ਟਰਸਟ ਵਿੱਚ। ਇਹਨਾਂ ਜੋ ਵੀ ਸਾਰਿਆਂ ਨੇ ਫੜੇ ਜਾਣਾ।
ਤਾਂ ਹੀ ਦਿੱਤੇ ਨਾ ਤੇ ਤੁਹਾਡਾ ਗਲਤ ਕੰਮ ਸੀ।
ਇਹਨਾਂ ਨੇ ਤਾਂ ਹੀ ਫੜੀ ਜਾਣਾ।
ਤੁਸੀਂ ਕਹਿ ਰਹੇ ਪੈਸੇ ਦਿੱਤੇ।
ਨਾ, ਨਾ।
ਗਲਤ ਕੰਮ ਠੀਕ ਕਰਵਾਉਣ ਲਈ ਪੈਸੇ ਦਿੱਤੇ?
ਨਾ ਨਾ, ਗਲਤ ਕੰਮ ਠੀਕ ਕਰਾਉਣ ਲਈ ਨਹੀਂ ਪੈਸੇ ਆ।
ਪੈਸੇ ਤੇ
ਸਹੀ ਨਕਸ਼ ਰਜਿਸਟਰੀ ਕਰਾਉਣ ਦੇ ਪੈਸੇ ਲੈਂਦੇ ਜੇ।
ਨਹੀਂ, ਜਿਸੀ ਨੇ ਇਹਦੀ ਗੱਲ ਕਰ ਰਹੇ ਸਰ ਉਹ।
ਇਹਦੇ ਲਈ ਪੈਸੇ ਨਹੀਂ ਦਿੱਤੇ, ਰਜਿਸਟਰੀ ਕਰਾਉਣ ਦੇ ਪੈਸੇ ਲੈ।
ਕੁਐਸਚਨ ਦਾ ਜਵਾਬ ਦਿਓ ਨਾ, ਤੁਸੀਂ ਇਹਦੇ ਲਈ ਪੈਸੇ ਦਿੱਤੇ ਆ?
ਰਜਿਸਟਰੀ ਕਰਾਉਣ ਲਈ, ਨਕਸ਼ਾ ਪਾਸ ਕਰਾਉਣ ਲਈ ਪੈਸੇ ਲੈਂਦੇ ਜੇ। ਜੇ ਗਲਤ ਹੀ ਆਓ ਹੈਗਾ, ਟ੍ਰਾਂਜੈਕਸ਼ਨ ਹੈਗੀ, ਕੋਰਟ 'ਚ ਦਵਾਂਗੇ।
राकेश गर्ग, सुपरिटेंडिंग इंजीनियर, ਅੰਮ੍ਰਿਤਸਰ ਇਮਪਰੂਵਮੈਂਟ ਟਰਸਟ से। तो ये वाली जो आज कार्रवाई हम कर रहे हैं, ये 2680 COCP है ऑनरेबल हाई कोर्ट का 2022 का। उसमें ऑर्डर हुआ है कि हमने 29/7 को सारा जो इंक्रोचमेंट रिमूव करके जो पब्लिक लैंड के ऊपर है, ऑनरेबल कोर्ट में हमने एफिडेविट फाइल करना है। हमारे प्रिंसिपल सेक्रेटरी लोकल गवर्नमेंट वो इसमें पार्टी हैं और चेयरमैन साहब वो इसमें पार्टी हैं, एग्जीक्यूटिव ऑफिसर वो इसमें पार्टी हैं और मैं खुद भी इसमें पार्टी हूँ। हमने सभी ने अपना एफिडेविट फाइल करना है कि हमने सारी इंक्रोचमेंट्स रिमूव कर दी हैं पब्लिक लैंड से। This is the issue. हाँ, तो हमने इनको समझा दिया कि हम ड्यूटी मजिस्ट्रेट की वेट कर रहे हैं कि इनको समझा दिया कि भी आप अपना कंटेम्प्ट ऑफ कोर्ट मत कीजिए, जो कोर्ट के ऑर्डर की कंप्लायंस हो रही है, इसमें ऑब्स्ट्रक्ट मत करें हमारा काम, क्योंकि हमारे काम में कोई विघ्न डालेगा तो हम उनकी डिटेल बना के अलग से कोर्ट में देंगे। 14 तारीख से हम रेगुलर मुनादी करा रहे हैं। पब्लिक नोटिस हमने जगह जगह पे लगाए हैं। ਸਾਡੇ ਕੋਲ ਇੱਥੇ ਫਾਇਰ ਦੀ ਟੀਮ ਮੰਗਾਈ ਹੈ ਵੀ ਕਿਸੇ ਕਿਸਮ ਦਾ ਕੋਈ ਇੰਸੀਡੈਂਟ ਹੁੰਦਾ ਹੈ। ਗੁਜਰਾਤ ਗੈਸ ਤੋਂ ਵੀ ਬੁਲਾਏ ਨੇ, ਪੀਐਸਪੀਸੀਐਲ ਤੋਂ ਵੀ ਅਸੀਂ ਟੀਮ ਬੁਲਾਈ ਹੋਈ ਹੈ ਤੇ ਹੈਲਥ ਡਿਪਾਰਟਮੈਂਟ ਤੋਂ ਐਂਬੂਲੈਂਸ ਵੀ ਮੰਗਵਾਈ ਹੋਈ ਹੈ। ਲੋਕ ਬਹਿਸ ਰਹੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਵੀ ਕੋਰਟ ਦਾ ਕੰਪਲਾਈਂਸ ਦੇ ਵਿੱਚ ਸਾਨੂੰ ਆਬਸਟਰਕਟ ਨਾ ਕਰੋ। ਡੈਫੀਨਿਟਲੀ ਹੋਏਗੀ ਜੀ, ਕਿਉਂ ਨਹੀਂ ਹੋਏਗੀ? ਸਾਡੇ ਕੋਲ ਆਪਸ਼ਨ ਨਹੀਂ ਹੈ। ਅਸੀਂ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ 9 ਵਜੇ ਤੋਂ। ਨਹੀਂ, ਐਕਸੀਅਨ ਸਾਹਿਬ ਉਹਨਾਂ ਨਾਲ ਗੱਲ ਕਰ ਰਹੇ ਨੇ ਤੇ he must be having reason, उनका कोई कारण होगा जिसकी वजह से अभी तक नहीं आए।